ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ, ਇੱਕ ਗੱਭਣ। ਆਓ ਪੁੱਛ ਲੈਨੇ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਵਧੀਆ ਵੀਰੇ। ਨਾਮ ਜਸਵਿੰਦਰ ਸਿੰਘ ਹੈ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਨੇੜੇ ਪਿੰਡ ਬਾਈ ਕਿਹੜਾ?
ਨੇੜੇ ਵੀਰੇ ਜੇਠੂ ਘਰ ਰਹਿ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
98722 32148।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਬਾਈ।
ਕਦੋਂ ਸੂਈ ਹੈ ਬਾਈ?
ਕੱਲ ਰਾਤ ਦੀ ਸੂਈ ਹੈ ਇਹ।
ਬੱਚਾ ਕੀ ਹੈ ਬਾਈ?
ਮਗਰ ਇਹਦੇ ਬੱਚਾ ਗਾ।
ਬੱਚਾ। ਜੇਰ ਪੈ ਗਈ ਬਾਈ?
ਜੇਰ ਜਮਾ ਓਕੇ ਵੀਰੇ।
ਠੀਕ ਹੈ। ਕਿੰਨੇ ਬੌਲੇ ਤੇ ਆ ਹੁਣ?
ਇਹਦਾ 7-8 ਕਿਲੋ ਬੋਲਾ ਕੱਢਤਾ ਆਪਾਂ।
ਠੀਕ ਆ।
ਬੈਠਾ ਨਹੀਂ ਜਾਂਦਾ ਜੀ, ਲੇਵਾ ਤਾਂ ਬਹੁਤ ਸੀ ਬੱਚੀ ਦਾ। 7-8 ਕਿਲੋ ਬੋਲਾ ਹਜੇ ਕੱਢਤਾ ਤੇ ਲੇਵਾ ਤਾਂ ਹਜੇ ਵੀ ਬਹੁਤ ਆ ਡਾਕਟਰ।
ਲੇਵਾ ਬੜਾ ਕਮਾਲ ਦਾ ਹਨਾ।
ਹਾਂ, ਬਾਕੀ ਠੰਡੀ ਠੁੰਡੀ ਬਹੁਤ ਆ ਡਾਕਟਰ, ਲੈ।
ਲੈ ਲੇਵਾ ਲੂਵਾ ਬਹੁਤ ਚੰਗਾ, ਠੰਡੀ ਸੀਲ ਪੂਰੀ ਹੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਥਣ ਬਹੁਤ ਚੰਗਾ ਹਨਾ।
ਲੈ ਲੈ, ਬਹੁਤ ਚੰਗਾ ਥਣ, ਇੱਕ ਨੰਬਰ ਚਵਾਈ ਆ ਡਾਕਟਰ।
ਚਵਾਈ ਚੁਈ ਕਿਵੇਂ ਚੰਗੀ ਆ? ਖੋਲ ਲੰਮੜੀ ਤੋਰ ਕੇ ਦਿਖਾ ਦੇ। ਜਾਤ ਬਰੀਡ ਫੁੱਲ ਚੰਗੀ ਆ, ਸੂਈ ਸਵਾਈ ਆ, ਬੱਚਾ ਮਗਰ।
ਬਾਕੀ ਪੰਜਾਬ ਵਾਲੀ ਪਿਓਰ ਜਰਸੀ ਆ ਪੰਜਾਬ ਵਾਲੀ ਡਾਕਟਰ, ਮੂੰਹ ਮੱਥਾ ਦਿਖਾ ਦੇ ਜਮਾ, ਇੱਕ ਤਾਂ ਕਹਿ ਦੇਣ ਦੀ ਗੱਲ ਆ, ਬੋਦੀ ਬਾਦੀ ਦੇਖ ਜਮਾ ਪਿਓਰ ਪੰਜਾਬ ਵਾਲੀ ਜਰਸੀ ਆ।
ਠੀਕ ਆ। ਹਾਂ, ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਹੀ ਗੱਲ ਆ, ਚੰਗੀ ਆ, ਸੁਨੱਖੀ ਆ, ਰਾਜੀ ਰੂਜੀ ਠੀਕ ਆ, ਕੱਦ ਵੱਡ ਚੰਗਾ ਬਾਈ, ਥਣ ਹਵਾਨਾ ਵੀ ਕਰਮ ਵਾਲੀ ਦਾ ਚੰਗਾ।
ਬਾਕੀ ਠੰਡੀ ਠੰਡੀ ਡਾਕਟਰ ਏਡੀ ਕਰਮ ਵਾਲੀ, ਲੈ ਵਿਹੜੇ ਦੇ ਵਿਚਾਲੇ ਛੱਡ ਕੇ ਲੈ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਫੇਸ ਫੂਸ
ਬਾਕੀ ਜਰਸੀ ਪਿਓਰ ਪੰਜਾਬ ਵਾਲੇ ਡਾਕਟਰ, ਇੱਕ ਤਾਂ ਦੋਗਲੀ ਜੀ ਹੁੰਦੀ ਆ, ਕਹਿ ਦੇਣ ਦੀ ਗੱਲ ਹੁੰਦੀ ਆ। ਬੋਦੀ ਬਾਦੀ ਬਹੁਤ ਚੰਗੀ ਆ ਬੱਚੀ ਦੀ।
ਸਹੀ ਗੱਲ ਆ ਬਾਈ, ਕੱਦ ਵੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ ਤੇ ਅਡਰ ਵੀ ਬਹੁਤ ਚੰਗਾ, ਬੱਚਾ ਮਗਰ ਬੱਚਾ ਗਾ ਤੇ ਥਣ ਲੇਵਾ ਵੀ ਬਾਈ ਕਮਾਲ ਦਾ ਗਾ। ਅਡਰ ਆਰਡਰ ਦੇਖੋ ਬਾਈ ਕਰਮ ਵਾਲੀ ਦਾ।
ਬਾਕੀ ਧਾਰਾ ਮਾਰ ਕੇ ਦਿਖਾ ਦਿੰਦੇ ਆ ਡਾਕਟਰ।
ਹਾਂ, ਬਾਕੀ ਧਾਰਾਂ ਜਿਹੜੀਆਂ ਮਾਰ ਕੇ ਦਿਖਾ ਨੇ, ਕੋਈ ਚੱਕਰ ਹੀ ਨਹੀਂਗਾ।
ਬੱਚਾ ਲਾਉਣਾ ਲਾ ਲਓ, ਨਹੀਂ ਇਹਨੂੰ ਕੋਈ ਚੱਕਰ ਵੀ ਨਹੀਂ।
ਅੱਛਾ ਠੀਕ ਆ, ਬੱਚਾ ਲਾਉਣਾ ਲਾ ਲਓ ਬਾਈ ਕਹਿੰਦਾ, ਨਹੀਂ ਕੋਈ ਚੱਕਰ ਵੀ ਨਹੀਂਗਾ।
ਹਾਂ,
ਤੇ ਥਣ ਬਹੁਤ ਚੰਗਾ ਲੱਗਿਆ, ਚਵਾਈ ਚੂਈ ਵੀ ਬਾਈ ਕਹਿੰਦਾ ਚੰਗੀ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਡਾਕਟਰ 20 ਤੋਂ ਪਲੱਸ ਹੀ ਦੇਊਗੇ।
ਅੱਛਾ।
ਆਪਾਂ 20 ਕਹਿ ਕੇ ਦਿੰਨੇ ਆ ਹੁਣ ਗਰਮੀਆਂ ਦੇ ਹਿਸਾਬ ਨਾਲ, ਊਂ ਤਾਂ 25 26 ਦਾ ਹੱਕ ਹੈ ਇਹਦਾ ਦੁੱਧ, ਜਿਵੇਂ ਬੱਚੀ ਆ ਬੱਚੀ ਦੇ ਹਿਸਾਬ ਨਾਲ।
ਠੀਕ ਹੈ।
ਆ ਚਵਾਈ ਚੂਈ ਦਿਖਾ ਦੇ ਡਾਕਟਰ,
ਚਵਾਈ ਦਿਖਾਉਣਾ, ਚਵਾਈ ਬਹੁਤ ਚੰਗੀ ਆ ਹਨਾ।
ਬਾਹਲੀ ਚੰਗੀ ਚਵਾਈ ਆ ਬਈ।
ਧਾਰ ਦੇਖੋ ਬਈ, ਚਵਾਈ ਬਹੁਤ ਚੰਗੀ ਆ। ਲੈ ਗੰਨੇ ਵਰਗੀ ਧਾਰ ਆਉਂਦੀ ਆ, ਕਿਆ ਬਾਤ ਆ। ਮਗਰਲੇ ਥਣਾਂ 'ਚ ਵੀ ਮਾਰਦੇ ਕੋਈ ਚੱਕਰ। ਲੈ ਚਵਾਈ ਬਹੁਤ ਚੰਗੀ ਆ ਬਾਈ। ਠੀਕ ਆ, ਓਕੇ ਆ ਬਾਈ। ਚਵਾਈ ਚੰਗੀ ਆ, ਪੋਲੀ ਆ, ਧਾਰ ਪੂਰੀ ਦੱਸਦੀ ਆ ਚਵਾਈ ਆ। ਦੇ ਅਡਰ ਬਹੁਤ ਚੰਗਾ ਬਈ ਕਰਮ ਵਾਲੀ ਦਾ, ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਦ ਵੱਡ ਚੰਗਾ, ਜਾਤ ਬਰੀਡ ਫੁੱਲ ਚੰਗੀ ਆ। ਮੁੱਲ ਕੀ ਆ ਬਈ? ਮੁੱਲ ਕੀ ਆ ਬਈ ਇਹਦਾ?
ਮੁੱਲ ਕਰਾਉਣ ਨੂੰ ਐਡੀ ਬੱਚੀ ਦਾ 85 90 ਵੀ ਕੋਈ ਬਾਹਲਾ ਨਹੀਂ ਡਾਕਟਰ, ਪਰ 75,000 ਰੁਪਿਆ।
ਠੀਕ ਆ, ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ 80 85 ਕਰਾ ਲਓ, 75,000 ਦੀ ਜਿਹੜੀ ਆਪਾਂ ਬਾਈ ਦੇ ਦਾਂਗੇ।
ਐ ਜੀ ਬੱਚੀ ਦਾ ਕੋਈ ਲੱਖ ਰੁਪਈਆ ਵੀ ਨਹੀਂ ਦਿੰਦਾ ਡਾਕਟਰ। ਬਾਕੀ ਲੇਵਾ ਲੂਆ ਦੇਖ ਬੱਚੀ ਦਾ ਬਾਹਲਾ ਚੰਗਾ ਹੈਗਾ।
ਠੰਡੀ ਠੰਡੀ ਪੂਰੀ ਆ, ਲੇਵਾ ਬੜਾ ਚੰਗਾ, ਥਣ ਵੀ ਚੰਗਾ, ਅੱਗੇ ਤੋਂ ਵੀ ਥਣ ਵਗੈਰਾ ਦਿਖਾ ਆਰਡਰ।
ਬਾਕੀ ਠੰਡੀ ਠੁੰਡੀ ਬਾਹਲੀ ਆ, ਲੈ ਜਿਵੇਂ ਮਰਜ਼ੀ ਥੱਲੇ ਫਿਰ ਨਾੜਾਂ ਨੂੜਾਂ ਦੇਖ ਬੱਚੀ ਦੀਆਂ, ਬਾਹਲੀ ਚੰਗੀ ਹੈ ਜੀ।
ਸਹੀ ਹੈ, ਸਹੀ ਗੱਲ, ਓਕੇ
ਬਾਕੀ ਬੋਦੀ ਬਾਦੀ ਦੇਖ ਬੱਚੀ ਜਮਾ ਪਿਓਰ ਪੰਜਾਬ ਵਾਲੀ ਆ ਡਾਕਟਰ, ਕਿਸੇ ਪਾਸੋਂ ਨਹੀਂ ਹੈ।
ਸਹੀ ਗੱਲ ਆ।
ਅੱਗੇ ਭਰਾ 2 ਨੰਬਰ।
ਇਹ ਵੀ ਜਰਸੀ ਆ, ਇਹ ਵੀ ਦੂਜਾ ਸੂਆ ਡਾਕਟਰ।
ਕਦੋਂ ਸੂਈ?
ਰਾਤ ਹੀ ਸੂਈ ਡਾਕਟਰ, ਇਹਦੇ ਮਗਰ ਵੱਛੀ ਆ ਜਰਸੀ।
ਵੱਛੀ ਬਹੁਤ ਚੰਗੀ ਹੈ ਨਾ?
ਹਾਂ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਚੰਗੀ ਆ। ਤੇ ਕਿੰਨੇ ਕੁ ਬੋਲਾ ਕੱਢਿਆ ਫਿਰ ਇਹਦਾ?
ਇਹਦਾ ਡਾਕਟਰ 6 ਕਿਲੋ ਕੱਢਤਾ ਸਵੇਰੇ।
ਠੀਕ ਆ।
ਹਾਂ।
ਖੋਲ ਦੇ ਮਾੜੀ, ਤੋਰ ਕੇ ਦਿਖਾ ਦੇ। ਜਾਤ ਬਰੀਡ ਇਹ ਵੀ ਫੁੱਲ ਚੰਗੀ ਆ। ਗਰਮੀ ਉਹਨੇ ਵੀ ਨਹੀਂ ਮੰਨਣੀ, ਗਰਮੀ ਇਹਨੇ ਵੀ ਨਹੀਂ ਮੰਨਣੀ। ਫੈਂਟ ਫੂੰਡ ਆ ਜਿਹੜੀ ਪੂਰੀ ਚੰਗੀ ਆਊਗੀ। ਕੱਦ ਵੱਡ, ਜਾਤ ਬਰੀਡ, ਬੱਚਾ ਮਗਰ
ਬਾਕੀ ਥਣ ਥਣ ਬੜਾ ਚੰਗਾ ਡਾਕਟਰ ਦਾ ਵੀ।
ਬੱਚਾ ਸੌਰੀ ਮਗਰ ਵੱਛੀ ਆ ਬਾਈ।
ਹਾਂ, ਵੱਛੀ ਆ ਇਹਦੇ ਮਗਰ।
ਹੁਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਬਹੁਤ ਚੰਗਾ ਬਈ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਇਹ ਡਾਕਟਰ 17 ਕਿਲੋ ਦਾ ਖੁੱਲਾ ਲੈ ਕੇ ਜਾਵੇ ਅਗਲਾ ਮੰਨ ਕੇ। ਬਾਕੀ ਸੇਵਾ ਅਗਲੇ ਦੀ 20 ਵੀ ਲੈ ਸਕਦਾ, ਪਰ 17 ਕਿਲੋ ਖੁੱਲਾ ਮੰਨ ਕੇ ਲੈ ਕੇ ਜਾਵੇ ਅਗਲਾ।
ਠੀਕ ਆ ਬਾਈ।
ਬਾਕੀ ਆਪਾਂ ਇਹਦੀ
ਵਗੈਰਾ ਦਿਖਾਉਣੇ ਦੇ ਅਡਰ ਦੇਖੋ ਬਾਈ।
ਇਹਦੀ ਚਵਾਈ ਤੈਨੂੰ ਦਿਖਾ ਦਿੰਦਾ ਡਾਕਟਰ ਮੈਂ।
ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਲੈ, ਚਾਰੇ ਥਣ ਵਿੱਚ
ਚਵਾਈ ਚੁਈ ਬਾਕੀ ਬੱਚਾ ਲਾਉਣਾ ਲਾ ਲੇ, ਨਹੀਂ ਕੋਈ ਚੱਕਰ ਵੀ ਨਹੀਂ ਐਡਾ।
ਅੱਛਾ, ਬੱਚਾ ਲਾਉਣਾ ਲਾ ਲਾ ਬਾਈ ਕਹਿੰਦਾ, ਨਹੀਂ ਕੋਈ ਚੱਕਰ ਵੀ ਨਹੀਂਗਾ। ਬਾਕੀ ਧਾਰਾਂ ਧੂਰਾਂ ਦਿਖਾ ਦਿੰਦੇ, ਚਵਾਈ ਵਾਕਈ ਚੰਗੀ ਹੋਊਗਾ।
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ, ਚਵਾਈ ਦੇਖ ਡਾਕਟਰ।
ਲੈ ਕਿਆ ਬਾਤ ਆ ਹਨਾ।
ਲੈ।
ਚਵਾਈ ਬਹੁਤ ਚੰਗੀ ਆ, ਲੈ ਪੂਰੀ ਪੋਲੀ ਚਵਾਈ ਆ ਤੇ ਇੱਕ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦੇਖ ਮਗਰਲੇ ਥਣ ਦਾ ਵੀ।
ਸਹੀ ਗੱਲ ਆ।
ਲੈ।
ਬਹੁਤ ਓਕੇ ਆ ਬਈ, ਚਵਾਈ ਚੁਈ ਫੁੱਲ ਚੰਗੀ ਆ, ਜਾਤ ਬਰੀਡ ਚੰਗੀ ਆ। ਮੁੱਲ ਭਰਾ ਦਾ?
ਮੁੱਲ ਦਾ ਡਾਕਟਰ ਕਹਿਣ ਨੂੰ 65 50 ਕਰਾ ਲਾ, ਕੁਛ ਕਰਾ ਲਾ, 57,000 ਦੀ ਵੱਛੀ ਦੇ ਦਾਂਗੇ ਆਪਾਂ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ 65 ਕਰਾ ਲਓ, ਜਮਾ ਜਾਇਜ਼ ਰੇਟ ਆ, 57,000 ਦੀ ਵੱਛੀ।
ਆਪਣੇ ਰੇਟ ਅੱਗੇ ਵੀ ਜਾਇਜ਼ ਹੀ ਹੁੰਦੇ ਬਈ।
ਹਾਂ ਬਾਈ ਠੀਕ ਹੈ। ਅੱਗੇ ਭਰਾ 3 ਨੰਬਰ।
ਇਹ ਵੀ ਜਰਸੀ ਆ, ਇਹ ਬਲੈਕ ਕਲਰ ਚ ਆ ਗਈ ਡਾਕਟਰ।
ਬਲੈਕ ਕਲਰ ਚ ਆਈ।
ਠੰਡੀ ਇਹ ਵੀ ਕਰਮ ਵਾਲੀ ਐਡੀ ਆ। ਲੈ।
ਸੂਆ ਕਿਹੜਾ ਭਰਾ?
ਇਹ ਭਲੂਣ ਹੀ ਸੂੰਦੀ ਆ ਡਾਕਟਰ। ਲੈ ਠੰਡੀ ਐਡੀ ਆ ਕਰਮ ਵਾਲੀ, ਲੈ ਥੱਲੇ ਬੈਠਾ ਰਹਿ।
ਚੰਗਾ ਹਨਾ।
ਹਾਂ, ਥਣ ਥੁਣ ਬਹੁਤ ਚੰਗਾ ਇਹਦਾ।
ਸਾਈਜ਼ ਦਿਖਾ ਬਾਈ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕਿੰਨੇ ਦਿਨ ਲੈਂਦੀ ਹੈ ਹਜੇ?
ਇਹਦਾ ਇੱਕ ਹਫ਼ਤਾ ਪਿਆ ਡਾਕਟਰ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ 17 18 ਕਿਲੋ ਖੁੱਲਾ ਕਰ ਦੂ ਬਾਈ।
ਜਾਤ ਚੰਗੀ ਆ, ਬਾਕੀ ਵੱਡੀ ਗੱਲ ਗਰਮੀ ਬਿਲਕੁਲ ਨਹੀਂ ਮੰਨਣੀ। ਠੰਡ ਆ ਜਿਹੜੀ ਇਹਦੀ ਵੀ ਚੰਗੀ ਆ।
ਬਾਕੀ ਥਣ ਥੁਣ ਬੜਾ ਚੰਗਾ ਵੱਛੀ ਆ ਡਾਕਟਰ।
ਕੱਚੀ ਜ਼ਰੂਰ ਆ।
ਬਾਕੀ ਠੰਡੀ ਠੰਡੀ ਲੈ ਲੈ ਵਿਚਾਰਾ ਵਿਹੜੇ ਵਿਚਾਲੇ ਬਿਠਾ ਕੇ ਜਿਵੇਂ ਮਰਜ਼ੀ ਖੜਾ ਰਹੇ।
ਕੱਚੀ ਜ਼ਰੂਰ ਆ, ਦਿਨ ਲੈਂਦੀ ਆ। ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰ ਲੈਣੀ ਆ। ਤੋਰਾ ਤਾਰਾ ਚੰਗਾ ਚੰਗੀ ਆ ਬਈ। ਮੁੱਲ ਭਰਾ ਦਾ?
ਇਹਦਾ ਮੁੱਲ ਡਾਕਟਰ 62,000 ਰੁਪਇਆ, ਕੋਈ 70 ਨਹੀਂ, ਕੋਈ 75 ਨਹੀਂ।
ਠੀਕ ਆ।
ਤੇ ਠੰਡੀ ਐਡੀ ਆ ਕਰਮ ਵਾਲੀ, ਲੈ ਲੈ ਥੱਲੇ ਬੈਠਾ ਰਹਿ, ਲੈ ਲੈ।
ਮੁੱਲ ਜਮਾ ਜਾਇਜ਼ ਬਾਈ, 62,000 ਰੁਪਇਆ।
ਲੈ।
ਬਾਕੀ ਜਿਹੜਾ
ਐ ਬੈਠਾ ਰਹਿ ਥੱਲੇ, ਬੜਾ ਐਡੀ ਠੰਡੀ ਆ, ਕੈਮਰੇ ਥੋੜਾ ਜਿਹਾ ਕਰਦੀ ਆ।
ਕੋਈ ਚੱਕਰ ਹੋ ਜਾਂਦਾ ਬਈ ਕੈਮਰੇ ਦਾ।
ਉਹ ਕੁਛ ਨਹੀਂ ਕਹਿੰਦੀ। ਕੈਮਰੇ ਦਾ ਕਰਦੀ ਆ ਥੋੜਾ ਜਿਹਾ ਊਂ ਕੁਛ।
ਬਹੁਤ ਚੰਗਾ ਲੱਗਿਆ, ਫੇਸ ਬੜਾ ਪਿਆਰਾ ਬਈ। ਨਗ ਭਰਾ ਕੋਲੇ ਤਿੰਨ ਸੀ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਦੇ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।